ਸੁਖਪਾਲ ਸਿੰਘ ਖਹਿਰਾ ਨੇ ਅੱਜ ਆਪਣੀ ਪਾਰਟੀ ਨੂੰ ਹੌਸਲਾ ਦਿੰਦਿਆਂ ਕਿਹਾ ਕਿ ਉਹਨਾਂ ਨੂੰ ਘਬਰਾਉਣ ਦੀ ਲੋੜ ਨਹੀਂ ਕਿਉਂਕਿ ਉਹਨਾਂ ਨੇ ਇਹ ਵੀ ਦਾਅਵਾ ਕੀਤਾ ਹੈ ਕਿ ਜਿਹੜੀ ਤਰਨਤਾਰਨ ਦੀ ਸੀਟ ਆਮ ਆਦਮੀ ਪਾਰਟੀ ਨਹੀਂ ਅਣੀ ਬਖਰ ਵਾਲਿਆਂ ਨੇ ਜਿੱਤੀ ਹੈ ਇਹ ਉਹਨਾਂ ਨੇ ਪੁਲਿਸ ਅਤੇ ਮਸ਼ੀਨਾਂ ਦੇ ਦਮ ਤੇ ਜਿੱਤੀ ਹੈ ਤੁਸੀਂ ਵੀ ਦੇਖੋ ਪੂਰੀ ਵੀਡੀਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੁਸੀਂ ਸਾਰਿਆਂ ਨੇ ਤਰਨਤਾਰਨ ਦੇ ਕੱਲ ਨਤੀਜੇ ਦੇਖ ਲਿਓ ਔਰ ਅਚਿਤਰਾ ਸੁਣ ਲਿਓ ਐਨਾਲਿਸਿਸ ਵੀ ਸੁਣ ਲਿਓ ਬਹੁਤ ਸਾਰੇ ਚੈਨਲਸ ਮੈਂ ਸਿਰਫ ਆਪਣੇ ਕਾਂਗਰਸ ਪਾਰਟੀ ਦੇ तमाम ਕਾਡਰਸ ਨੂੰ ਵਰਕਰਸ ਨੂੰ اور ਸਾਡੇ ਸਰਕਾਰ ਜੋ ਲੀਡਰ ਸਾਹਿਬਾਨ ਨੂੰ ਸਭ ਨੂੰ ਇਹ ਕਹਿਣਾ ਚਾਹੁੰਦਾ ਕਿ ਬਿਲਕੁਲ ਹਤਾਸ਼ ਨਹੀਂ ਹੋਣਾ ਇਸ ਨਤੀਜੇ ਤੋਂ ਬਿਲਕੁਲ ਘਬਰਾਉਣਾ ਨਹੀਂਗਾ ਇਸ ਨਤੀਜੇ ਤੋਂ ਬਿਲਕੁਲ ਡੀ ਮੋਟੀਵੇਟਾਈਜ਼ ਨਹੀਂ ਹੋਣਾ ਕਿਉਂਕਿ ਇਹ ਨਤੀਜਾ ਕੇਵਲ ਤੇ ਕੇਵਲ ਪੁਲਿਸ ਤੰਤਰ ਦੇ ਭਾਲਤੇ ਆਮ ਆਦਮੀ ਪਾਰਟੀ ਨੇ ਇਲੈਕਸ਼ਨ ਜਿੱਤੀ ਹੈ ਸਾਰੇ ਸਰਕਾਰ ਸਾਰੇ ਪੰਜਾਬ ਸਰਕਾਰ ਦਾ ਅਮਲਾ ਤਰ ਤਰਨ ਵਿੱਚ ਸਾਰੀ ਪੁਲਿਸ ਦਾ ਐਂਡਾ ਵੱਡਾ ਦਬ ਦਬਾਤ ਤੇ ਦਹਿਸ਼ਤ ਪਰਚੇ ਅਨੇਕਾਂ ਔਰ ਉਸ ਤੋਂ علاوہ ਜੋ ਪੈਸੇ ਦਾ ਦੁਰਉਪਯੋਗ ਜੋ ਸ਼ਰਾਬ ਦਾ ਦੁਰਉਪਯੋਗ ਤੋਂ ਨਸ਼ਿਆਂ ਦਾ ਦੁਰਉਪਯੋਗ ਤੁਹਾਡਾ ਸਾਰਿਆਂ ਦੇ ਸਾਹਮਣੇ ਆ ਔਰ ਇਹ ਕੋਈ ਪਹਿਲੀ ਵਾਰ ਸਰਕਾਰ ਨੇ ਜਿੰਮੀ ਚੋਣ ਨਹੀਂ ਜਿੱਤੀ ਇਹ ਪਾਣਾ ਡਰੈਕ ਰਿਕਾਰਡ ਹੈ ਤੁਸੀਂ ਅਗਰ ਪੰਜਾਬ ਦੀਆਂ 100 ਜਿੰਮੀ ਚੋਣਾਂ ਕੱਢ ਲੋਂਗੇ ਤੇ 90% ਇਲੈਕਸ਼ਨਾਂ ਜਿੰਮੀ ਚੋਣਾਂ ਸਰਕਾਰਾਂ ਜਿੱਤਦੀਆਂ ਨੇ ਲਓ ਇਹਦਾ ਉਦਾਹਰਨ ਮੈਂ ਪਰਸੋਂ ਸੁਣ ਰਿਹਾ ਸੀਗਾ ਦਵਿੰਦਰ ਪਾਲ ਸਿੰਘ ਦਵਿੰਦਰ ਪਾਲ ਜੀ ਜਿਹੜੇ ਕਿ ਅਨਵਾਈਡ ਇੰਡੀਆ ਦੇ ਨਾਮ ਤੇ ਪੋਡਕਾਸਟ ਹੁੰਦਾ ਉਹਨਾਂ ਨੇ ਦੋ ਬੜੇ ਅੱਛੇ ਉਦਾਹਰਣ ਦਿੱਤੇ ਤੁਸੀਂ ਸਮਝੋਗੇ ਕਿ ਜਿੰਨੀ ਚੋਣ ਦਾ ਨਤੀਜਾ ਮੈਨੇ ਕੇਸ ਨਹੀਂਗਾ ਔਰ ਬਲਕਿ मीनिंगलेस ਸਰ ਉਹਨਾਂ ਨੇ ਸਮਝਾਇਆ ਕਿ ਜਦੋਂ 2015 ਚ ਬੇਦਗੀਆਂ ਹੋਈਆਂ ਨਾ ਪੰਜਾਬ ਦੇ ਵਿੱਚ ਉਸ ਵਕਤ ਰਮਨਜੀਤ ਸਿੰਘ ਸਿੱਕੀ ਜਿਹੜੇ ਕਾਂਗਰਸ ਪਾਰਟੀ ਦੇ ਐਮ.ਐਲ.ਏ ਸੀ ਖਡੂਰ ਸਾਹਿਬ ਤੋਂ ਉਹ ਕਾਫੀ ਧਾਰਮਿਕ ਵਿਅਕਤੀ ਆ ਤੇ ਉਹਨਾਂ ਦੇ ਮਨ ਨੂੰ ਜਦੋਂ ਫੇਸ ਪਹੁੰਚੀ ਰਮਨਜੀਤ ਸਿੰਘ ਸਿੱਕੀ ਨੇ ਬਤੌਰ ਖਡੂਰ ਸਾਹਿਬ ਕਾਂਗਰਸ ਦੇ ਐਮ.ਐਲ.ਏ ਅਸਤੀਫਾ ਦਿੱਤਾ 2015 ਦੇ ਵਿੱਚ ਜੇ ਔਰ 2016 ਚ ਖਡੂਰ ਸਾਹਿਬ ਅ ਅਸੈਂਬਲੀ ਹਲਕੇ ਦੀ ਜਿੰਨੀ ਚੋਣ ਹੋਈ ਅਕਾਲੀ ਦਲ ਦਾ ਰਾਜ ਸੀਗਾ ਬੇਅਦਬੀਆਂ ਦਾ ਪੂਰਾ ਅਸਰ ਸੀਗਾ ਚੱਲ ਰਿਹਾ ਸੀ ਕੰਮ ਔਰ ਤਰਨਤਾਰ ਦਾ ਬਿਲਕੁਲ ਨਾਲ ਦਾ ਗਵਾਂਢੀ ਹਲਕਾ ਖਡੂਰ ਸਾਹਿਬ ਲੇਕਿਨ ਬੜੇ ਸ਼ਾਨ ਨਾਲ ਸ਼੍ਰੋਮਣੀ ਅਕਾਲੀ ਦਲ ਜਿਹੜੀ ਉਸ ਵਕਤ ਬਾਦਲ ਅਕਾਲੀ ਦਲ ਕਹਿ ਲੋ ਉਹ ਜਿੰਨੀ ਚੋਣ ਜਿੱਤਦੇ ਨੇ 2016 ਚ ਤੇ 2017 ਵਿੱਚ ਜਦੋਂ ਜਨਰਲ ਇਲੈਕਸ਼ਨ ਹੁੰਦੀ ਆ ਇਸ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹ ਵਾਪਸ ਸਿਰਫ 14 ਕੇ 15 ਅਸੈਂਬਲੀ ਸੀਟਾਂ ਤੇ ਸਿਮਟ ਜਾਂਦਾ ਸੀ ਅੱਛਾ ਇੱਕ ਹੋਰ ਉਦਾਹਰਣ ਉਹਨਾਂ ਨੇ ਪੇਸ਼ ਕੀਤਾ ਵੈਸੇ ਤਾਂ ਉਦਾਹਰਣ ਆਪਾਂ ਸਾਰੇ ਜਾਣਦੇ ਆ ਲੇਕਿਨ 2017 ਵਿੱਚ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ 17 ਤੋਂ ਲੈ ਕੇ 22 ਤੱਕ ਜਿੰਨੀਆਂ ਜਿੰਨੀ ਚੋਣਾਂ ਹੋਈਆਂ ਉਹ ਕੈਪਟਨ ਅਮਰਿੰਦਰ ਸਿੰਘ ਤੇ ਕਾਂਗਰਸ ਪਾਰਟੀ ਨੇ ਬੜੇ ਆਰਾਮ ਨਾਲ ਜਿੱਤੀਆਂ ਬਲਕਿ ਇੱਕ ਬੜੀ ਇੰਪੋਰਟੈਂਟ ਇਲੈਕਸ਼ਨ ਆਈ ਔਰ ਇਸ ਸਾਰੀਆਂ ਇਲੈਕਸ਼ਨਾਂ ਵਿੱਚ ਅਕਾਲੀ ਦਲ ਨੰਬਰ 2 ਤੇ ਆਉਂਦਾ ਰਿਹਾ ਕਿਉਂਕਿ ਆਮ ਆਦਮੀ ਪਾਰਟੀ ਤਾਂ ਬਿਲਕੁਲ ਹੀ ਪਿੱਛੇ ਰਹਿ ਨੰਬਰ 2 ਤੇ ਆਉਂਦਾ ਰਿਹਾ ਜਿੱਦਾਂ ਹੁਣ ਆਇਆ 73 ਨੰਨ ਦੇ ਇਲੈਕਸ਼ਨ ਵਿੱਚ ਐਂ ਲੱਗਦਾ ਕਿ ਨੰਬਰ 2 ਤੇ ਆਗੇ ਦਾ ਪਤਾ ਨਹੀਂ ਕੀ ਹੋ ਜਾਣਾ ਨੰਬਰ 2 ਤੇ ਸ਼੍ਰੋਮਣੀ ਅਕਾਲੀ ਦਲ ਜਿਹੜੇ ਸਬਾਦ ਅਕਾਲੀ ਦਲ ਉਹ ਕੈਪਟਨ ਅਮਰਿੰਦਰ ਸਿੰਘ ਦੇ ਰਾਜ ਵਿੱਚ ਆਉਂਦਾ ਰਿਹਾ ਇੱਕ ਇਲੈਕਸ਼ਨ ਅਕਾਲੀ ਦਲ ਨੇ ਮਨਪ੍ਰੀਤ ਸਿੰਘ ਅਯਾੜੀ ਦੀ ਦਾਖਾ ਹਲਕੇ ਦੀ ਜਿਮਨੀ ਚੋਣ ਅਕਾਲੀ ਦਲ ਜਿੱਤ ਗਿਆ ਰਾਜ ਭਾਗ ਕਾਂਗਰਸ ਦਾ ਸੀਗਾ ਅਕਾਲੀ ਦਲ ਮਨਪ੍ਰੀਤ ਸਿੰਘ ਅਯਾੜੀ ਕੈਂਡੀਡੇਟ ਸੀ ਅਕਾਲੀ ਦਲ ਜਿੱਤ ਗਿਆ ਇਹ ਗੱਲ ਬਿਲਕੁਲ ਸਮਝ ਲੋ ਕਿ 2022 ਦੇ ਇਲੈਕਸ਼ਨਾਂ ਤੋਂ ਕੁਝ ਸਾਲ ਇੱਕ ਅੱਧਾ ਸਾਲ ਡੇਢ ਸਾਲ ਪਹਿਲਾਂ ਦੀ ਗੱਲ ਹੈ ਤੇ 2022 ਦੀ ਜੇ ਤੋਂ ਇਲੈਕਸ਼ਨ ਆਈ ਤੇ ਸ਼੍ਰੋਮਣੀ ਅਕਾਲੀ ਦਲ ਜਾਂ ਬਾਦਲ ਅਕਾਲੀ ਦਲ ਜਿਹੜਾ ਉਹ ਮਹਿਸ ਤਿੰਨ ਐਮਐਲ ਮਿਲੇ ਪੰਜਾਬ ਦੇ ਵਿੱਚ ਹੁਣ ਤੁਸੀਂ ਅੰਦਾਜ਼ਾ ਲਾ ਲਓ ਜਿਹੜੇ ਲੋਕ ਇਹਨੂੰ ਕਹਿੰਦੇ ਕਿ ਸੈਮੀ ਫਾਈਨਲ ਹੈ ਜੀ ਇਹ ਤਾਂ ਐ ਹੋ ਗਿਆ ਇਹ ਸਰਾਸਰ ਝੂਠਾ ਕਿਉਂਕਿ ਜਿਹੜਾ ਜਨਰਲ ਇਲੈਕਸ਼ਨ ਹੈ ਇਸ ਦਾ ਪ੍ਰਭਾਵ ਮੰਨਿਆ ਜਾਂਦਾ ਪਾਰਲੀਮੈਂਟ ਦੀ ਇਲੈਕਸ਼ਨ ਹੋਈ 2024 ਦੇ ਵਿੱਚ ਪੰਜਾਬ ਦੇ ਵਿੱਚ ਅਗਰ ਆਮ ਆਦਮੀ ਇੱਡੀ ਲੋਕਪ੍ਰੀਏ ਸੀਗੀ ਤੇ ਫਿਰ ਉਹ 13 ਤੋਂ 10 ਸਿੱਤਾ ਕਿਉਂ ਹਾਰਦੇ ਜੀ ਸਿਰਫ 3 ਸੀਟਾ ਜਿੱਤ ਸਕੇ ਪਰ ਉਸ ਤੋਂ ਬਾਅਦ ਲਗਾਤਾਰ ਬਹੁਤ ਵਿਰੋਧ ਹੋ ਰਿਹਾ ਕਿਹੜੀ ਜਥੇਬੰਦੀ ਪੰਜਾਬ ਦੇ ਵਿੱਚ ਜਿਹੜਾ ਉਹਨਾਂ ਦਾ ਵਿਰੋਧ ਨਹੀਂ ਕਰਦੀ ਕਿਸਾਨਾਂ ਤੋਂ ਲੈ ਕੇ ਜਿੰਨੇ ਮੁਲਾਜ਼ਮ ਜਥੇਬੰਦੀਆਂ ਤੁਸੀਂ ਤਰਨਤਾਰਨ ਵਿੱਚ ਦੇਖਿਆ ਕਿੰਨੇ ਧਰਨੇ ਲੱਗੇ ਕਿ ਕੁਝ ਹੋਇਆ ਸੋ ਇਹ ਕੀ ਹੁੰਦਾ ਕਿ ਇੱਕ ਇੱਕ ਕੌਨਸਟਿਟੂਐਂਸੀ ਵਿੱਚ ਸਾਰੀ ਸਰਕਾਰ ਦਾ ਅਮਲਾ ਮੰਤਰੀ ਸੰਤਰੀ ਮੁੱਖ ਮੰਤਰੀ ਵਿਚੇ ਦੂਜੇ ਤੀਜੇ ਕੁਝੇ ਲਾਦਰ ਇੱਕ ਫੈਡਰਲ ਇਲੈਕਸ਼ਨ ਦੇਗੀ ਇਸ ਕਰਕੇ ਇਸ ਨਤੀਜੇ ਦਾ ਕੋਈ ਪ੍ਰਭਾਵ ਮੇਰੇ ਹਿਸਾਬ ਨਾਲ ਬਣਨ ਦੀ ਲੋੜ ਨਹੀਂ ਗਈ ਠੀਕ ਹੈ ਕਾਂਗਰਸ ਦਾ ਇਹਦੇ ਵਿੱਚ ਅਨਫੋਰਚੂਨੇਟਲੀ ਜਿਹੜਾ ਗ੍ਰਾਫ ਹੈ ਉਹ ਨੀਚੇ ਗਿਆ ਹੋਆ ਔਰ ਸਾਡੇ ਕੈਂਡੀਡੇਟ ਜਿਹਦੀ ਉਹਦੀ ਪਰਫਾਰਮੈਂਸ ਬਹੁਤ ਪੂਰ ਸੀ ਉਹਦੇ ਕਈ ਕਾਰਨ ਨੇ ਜਿਹੜਾ ਕਾਂਗਰਸ ਪਾਰਟੀ ਦੇ ਲੀਡਰਸ ਨੂੰ ਬੈਠ ਕੇ ਇਨਟਰੋਸਪੈਕਸ਼ਨ ਕਰਨੀ ਚਾਹੀਦੀ ਕਿ ਕੀ ਕਾਰਨ ਸੀਗੇ ਲੇਕਿਨ ਜੇ ਇਹ ਕਹਿਣਾ ਕਿ ਬਸ ਜੀ ਹੁਣ ਨੰਬਰ 1 ਤੇ ਫਲਾਨਾ ਆ ਗਿਆ ਤੇ ਨੰਬਰ 2 ਤੇ ਫਲਾਨਾ ਆ ਗਿਆ ਇਸ ਤਰ੍ਹਾਂ ਦਾ ਕੋਈ ਪ੍ਰਭਾਵ ਜਿਹੜੀ 2027 ਦੀ ਇਲੈਕਸ਼ਨ ਹੋਵੇ ਨਹੀਂ ਜਾਵੇਗਾ ਅੱਛਾ ਇੱਕ ਹੋਰ ਗੱਲ ਨੁਕਤਾ ਸੁਣੋ ਭਗਵੰਤ ਮਾਨ ਤੇ ਕੇਜਰੀਵਾਲ ਚਲੋ ਉਹਨਾਂ ਨੇ ਖੁਸ਼ੀ ਮਨਾਉਣੀ ਆ ਉਹਨਾਂ ਦਾ ਰਾਈਟ ਬਣਦਾ ਉਹ ਕਹਿੰਗੇ ਜੇ ਸਿਤਾ ਜਿਤ ਰੀ election ਤੇ ਹੁਣ ਬਸ ਤਿਆਰੀ ਕਰੋ 2027 ਦੀ ਇਹ ਜਿਹੜੀ election ਦਾ ਨਤੀਜਾ ਤੁਸੀਂ ਕੱਢ ਲਓ ਜਿਹੜੀ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਵੋਟ ਪਈ ਹੈ ਉਹ 42000 ਵੋਟ ਪਈ ਹੈ ਟੋਟਲ ਵੋਟ ਪੋਲ ਹੋਈ ਹੈ 1 ਲੱਖ 75000 ਅਗਰ ਆਪਾਂ ਪਰਸੈਂਟੇਜ ਦੇਖਾਂਗੇ ਤੇ ਅਕਾਲੀ ਦਲ ਸੌਰੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਪਈ ਆ ਲਗਭਗ 36% ਵੋਟ ਅਪਰੋਕਸੀਮੇਟਲੀ ਇਹਦਾ ਮਤਲਬ ਆ ਕਿ 64% ਲੋਕ ਅੱਜ ਝਾੜੂ ਪਾਰਟੀ ਦੀ ਸਰਕਾਰ ਦੇ ਬੋਕਰ ਦੇ ਖਿਲਾਫ ਖੜੇ ਨੇ ਅੱਜ 64% ਇਹ ਕੋਈ ਛੋਟਾ ਸੰਕੇਤ ਨਹੀਂ ਹੈ दैट मींस दे आर टोटली अनपॉपुलर और जो इन्होंने कुछ पीछे किया एंटी सिख फैसले लेने एनएसए ला के ਸਾਡੇ ਨੌਜਵਾਨਾਂ ਨੂੰ ਬਾਹਰ ਭੇਜਿਆ ਦੂਜੀਆਂ ਜ਼ਿਲ੍ਹਾ ਸਟੇਟਾਂ ਚ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਨੌਜਵਾਨਾਂ ਨੂੰ ਮਾਰਿਆ ਪੁਲਿਸ ਨੂੰ ਇਹਨਾਂ ਅਧਿਕਾਰ ਦਿੱਤਾ ਵਾ ਕਿ ਜਿਹਨੂੰ ਮਰਜ਼ੀ ਢਾ ਲੋ ਕੁੱਟ ਲੋ ਜਥੇਬੰਦੀਆਂ ਕੁੱਟੋ ਕਿਸਾਨਾਂ ਦਾ ਅੰਦੋਲਨ ਪੀਲੇ ਪੰਜੇ ਨਾਲ ਬੁਲਡੋਜ਼ਰ ਦੇ ਨਾਲ ਖਦੇੜਿਆ ਉਹਨਾਂ ਨੂੰ ਕੁੱਟਿਆ ਸਾਰਿਆਂ ਨੂੰ ਔਰ ਪਤਾ ਨਹੀਂ ਕਿੰਨੇ ਝੂਠੇ ਪਰਚੇ ਪੰਜਾਬ ਦੇ ਵਿੱਚ ਦਰਜ ਹੋਏ ਨੇ ਕੰਸਿਸਟੈਂਟਲੀ ਲਗਾਤਾਰ ਇਸੇ ਤਰ੍ਹਾਂ ਤਰਨਤਾਰਨੀ ਇਲੈਕਸ਼ਨ ਵਿੱਚ ਮੇਰਾ ਖਿਆਲ ਹੈ ਕਿ ਜਿਆਦਾ ਨਹੀਂ ਤਾਂ ਦਰਜ ਨਾ ਪਰਚੇ ਦਰਜ ਕੀਤੇ ਇਲੈਕਸ਼ਨਾਂ ਦੇ ਪੁਲਿਸ ਦੇ ਐਸਐਸਪੀ ਸਾਹਿਬ ਬਾਹਾਂ ਚੜਾ ਕੇ ਐਂ ਘੁੰਮਦੇ ਸੀ ਜਿਵੇਂ ਕਿ ਆਮ ਆਦਮੀ ਦੇ 에ਜੰਟ ਹੁੰਦੇ ਪੋਲਿੰਗ ਇਹ ਬੂਥ ਤੇ ਚੈਕਿੰਗ ਕਰੋ ਇਹ ਬੂਥ ਮੇ ਚੈਕਿੰਗ ਕਰੋ ਕਿ ਇਲੈਕਸ਼ਨਾਂ ਦੇ ਦੌਰਾਨ ਚੱਲਦੀ ਇਲੈਕਸ਼ਨ ਚ ਕਿਸੇ ਦੇ ਪਾਰਟੀ ਦੇ ਬੂਥਾਂ ਤੇ ਜਾ ਕੇ ਚੈੱਕ ਕਰ ਸਕਸੀ ਅੱਛਾ ਜਿੱਥੇ ਦਿਲ ਕਰਦਾ ਕਿ ਸਾਨੂੰ ਸ਼ੱਕ ਹੈ ਇੱਥੇ ਨਸ਼ੇ ਹੋ ਸਕਦੇ ਨੇ ਸਾਨੂੰ ਸ਼ੱਕ ਹੈ ਇੱਥੇ ਮਨੋਸ਼ਣ ਹੋ ਸਕਦਾ ਵਾ ਇਸ ਕਰਕੇ ਮੇਰੇ ਵੀਰੋ ਇਹ ਸਾਰਾ ਫਰੌਟਰਲੈਂਡ ਰਿਜ਼ਲਟ ਹੈ ਅਕੋਰਡਿੰਗ ਟੂ ਮੀ ਇੱਕ ਭੜੇਖਾ ਪਾਉਣ ਵਾਲਾ ਰਿਜ਼ਲਟ ਹੈ ਅਸਲ ਰਿਜ਼ਲਟ ਜਿਹੜਾ 2027 ਵਿੱਚ ਆਵੇਗਾ ਹਾਂ ਕਾਂਗਰਸ ਪਾਰਟੀ ਨੂੰ ਪਰਚੋਲ ਕਰਨ ਦੀ ਚਾਹੀਦੀ ਆ ਕਿ ਅਸੀਂ ਪ੍ਰਿੰਸੀਪਲ ਆਪੋਜੀਸ਼ਨ ਪਾਰਟੀ ਆ ਤੇ ਕੀ ਅਸੀਂ ਪੰਜਾਬ ਦੇ ਵਿੱਚ ਪੂਰਾ ਡਟਮਾ ਵਿਰੋਧ ਕਰ ਰਹੇ ਆ ਸਰਕਾਰ ਦਾ ਜਿਹੜੇ ਮੁੱਦੇ ਆ ਰਹੇ ਨੇ ਰਿਪੀਟਿਡਲੀ ਕਿ ਅਸੀਂ ਉਹਨਾਂ ਸਾਰੇ ਮੁੱਦਿਆਂ ਦਾ ਵਿਧਾਨ ਸਭਾ ਦੇ ਅੰਦਰ ਤੇ ਬਾਹਰ ਪੂਰਾ ਡਟ ਕੇ ਵਿਰੋਧ ਕਰ ਰਹੇ ਆ ਮੇਰੇ ਹਸਾਬ ਦੇ ਨਾਲ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਇਹ ਗੱਲ ਜਾ ਰਹੀ ਆ ਬਲਕਿ ਸਾਰੇ ਆਪੋਜੀਸ਼ਨ ਤੇ ਜਾ ਰਹੀ ਹੈ ਕਿ ਆਪੋਜੀਸ਼ਨ ਜਿਹੜੇ ਆ ਜਿਹੜੇ ਅਸਲ ਜਿੱਥੇ ਸਰਕਾਰਾਂ ਨੂੰ ਘੇਰਿਆ ਜਾ ਸਕਦਾ ਬਿੰਦ ਕਾਪ ਕੀਤਾ ਜਾ ਸਕਦਾ ਉਹ ਕਿਤੇ ਨਾ ਕਿਤੇ ਮੁੱਦੇ ਛੱਡੇ ਛਾ ਰਹੇ ਨੇ ਆ ਦੋ ਤਿੰਨ ਮੁੱਦੇ ਤਾਂ ਤਾਜ਼ੇ ਹੀ ਮੈਂ ਪਹਿਲਾਂ ਵੀ ਆਊਟਲਾਈਨ ਕੀਤੀ ਅੱਜ ਵੀ ਕਰ ਦਣਾ ਡੀਆਈਜੀ ਭੁੱਲਰ ਦੀ ਸੀਬੀਆਈ ਵੱਲੋਂ ਭ੍ਰਿਸ਼ਟਾਚਾਰ ਵਿੱਚ ਗ੍ਰਿਫਤਾਰੀ 7.5 ਕਰੋੜ ਰੁਪਇਆ ਕੈਸ਼ 22 ਕਿਲੋ ਸੋਨਾ 50 ਪ੍ਰਾਪਰਟੀਆਂ ਲੁਧਿਆਣੇ ਚ ਕੈਨੇਡਾ ਤੇ ਦੁਬਈ ਦੇ ਵਿੱਚ ਪ੍ਰਾਪਰਟੀਜ਼ ਲੇਕਿਨ ਆਪੋਜੀਸ਼ਨ ਨੇ तमाम ਆਪੋਜੀਸ਼ਨ ਨੇ ਸੌਰੀ ਟੂ ਸੇ ਇਸ ਮੁੱਦੇ ਨੂੰ ਜਿੰਨੇ ਇਫੈਕਟਿਵ ਵਿੱਚ ਚੁਕਣਾ ਚਾਹੀਦਾ ਸੀ ਤਰਨ ਤਾਂ ਤਾਂ ਹਰ ਪਿੰਡ ਦੇ ਬਾਅਦ ਹਰ ਗਲੀ ਕੁਚੇ ਵਿੱਚ ਬੋਰਡ ਲੱਗਣੇ ਹੋਣੇ ਚਾਹੀਦੇ ਸੀ ਆਮ ਆਦਮੀ ਪਾਰਟੀ ਦਾ ਕੱਟੜ ਇਮਾਨਦਾਰੀ ਦਾ ਫਰਤਾ ਖਤਮ ਕੇਜਰੀਵਾਲ ਦੀ ਅਖੋਤੀ ਕੱਟੜ ਇਮਾਨਦਾਰੀ ਦਾ ਜਿਹੜਾ ਸੀਗਾ ਖੁਲਾਸਾ ਬੇਨਕਾਬ ਇਹਨਾਂ ਦੀ ਇਹਨਾਂ ਦੇ ਨੱਕ ਦੇ ਥੱਲੇ ਚੰਡੀਗੜ੍ਹ ਵਿੱਚ ਇਹਨਾਂ ਦਾ ਚਿਹਤਾ ਅਫਸਰ ਇੰਨੀ ਵੱਡੀ ਰਕਮ ਤੇ ਇੰਨੀ ਵੱਡੀ ਪ੍ਰਾਪਰਟੀ ਤੇ ਇੰਨੀ ਵੱਡੀ ਰਾਸ਼ੀ ਅਗਰ ਕਿਤੇ ਸਾਰੇ ਪੰਜਾਬ ਦੇ ਪੁਲਿਸ ਅਫਸਰਸ ਦੀ ਤੇ ਬਿਊਰੋਕ੍ਰੇਟਸ ਦੀ ਅੱਛੇ ਵਿੱਚੇ ਪੋਲਿਟਿਸ਼ੀਨਸ ਤੇ ਮਿਨਿਸਟਰਸ ਦੀ ਜਾਂਚ ਹੋਵੇ ਤਾਂ ਮੇਰਾ ਮੰਨਣਾ ਕਿ 4 ਲੱਖ ਕਰੋੜ ਦਾ ਕਰਜ਼ਾ ਤਾਂ ਇਹਨਾਂ ਲੋਕਾਂ ਦੇ ਕੋਲ ਹੀ ਪਿਆ ਮੈਨੂੰ ਲੇਕਿਨ ਅਨਫੋਰਚੂਨੇਟਲੀ ਸਾਰੇ ਤਮਾਮ ਆਪੋਜੀਸ਼ਨ ਨੇ ਇਹਦੇ ਤੇ ਦਮਦਾਰ ਤਰੀਕੇ ਨਾਲ ਇਹਦਾ ਇਸ ਮੁੱਦੇ ਨੂੰ ਉਠਾਇਆ ਨਹੀਂ ਅੱਛਾ ਭਗਵੰਤ ਮਾਨ ਦੀ ਜੀ ਇੱਕ ਸੈਕਸ ਟੇਪ ਆਈ ਵੀਡੀਓ ਆਈ ਹੋ ਸਕਦਾ AI ਦੀ ਤਿਆਰ ਕੀਤੀ ਹੋਵੇ No doubt about that ਅਸੀਂ ਉਮੀਦ ਕਰਦੇ ਹਾਂ ਕਿ ਸਾਡਾ ਮੁੱਖ ਮੰਤਰੀ ਇਸ ਲੈਵਲ ਤੱਕ ਨਹੀਂ ਗਿਰੇਗਾ ਕਿ ਰਸ਼ੀਅਨ ਔਰਤਾਂ ਦੇ ਨਾਲ ਕੋਟਰਾ ਦੇ ਵਿੱਚ ਕੈਨੇਡਾ ਘੁੰਮਣਾ ਹੋਵੇਗਾ ਲੇਕਿਨ ਕਿਸੇ ਆਪੋਜੀਸ਼ਨ ਦੇ ਲੀਡਰ ਨੇ ਇਹ ਪੁੱਛਿਆ ਆਮ ਆਦਮੀ ਪਾਰਟੀ ਸਰਕਾਰ ਨੂੰ ਭਗਵੰਤ ਪਾਣੂ ਕਿ ਭਈ ਇਸ ਇਸ ਟੇਪ ਨੂੰ ਇਸ ਵੀਡੀਓ ਨੂੰ ਇੱਕ ਤਰਫ ਇੱਕ ਤਰਫਾ ਨਕਾਰਨ ਤੋਂ ਪਹਿਲਾਂ ਕਿ ਇਸ ਦੀ ਕਿਸੇ ਫੋਰੈਂਸਿਕ ਲੈਬ ਤੋਂ ਜਾਂਚ ਕਰਵਾਈ ਹੈ ਕਿ ਮੋਹਾਲੀ ਦੀ ਅਦਾਲਤ ਤੋਂ ਜਿੱਥੋਂ ਗੈਗ ਆਰਡਰ ਲਿਆ ਗਿਆ ਆਪੇ ਜਿਹੜੀ ਪੁਲਿਸ ਵਾਲੇ ਗੈਗ ਆਰਡਰ ਲੈਣ ਕਿ ਜੱਜ ਸਾਹਿਬ ਨੇ ਪੁਲਿਸ ਨੂੰ ਗਵਰਨਮੈਂਟ ਨੂੰ ਪੁੱਛਿਆ ਕਿ ਇਹ ਜਿਹੜੀ 6 ਸਟੇਪ ਆਈ ਹੈ ਚੀਫ ਮਿਨਿਸਟਰ ਦੀ ਕਿ ਤੁਸੀਂ ਇਸ ਦਾ ਕੋਈ ਫੋਰੈਂਸਿਕ ਲੈਬ ਤੋਂ ਇੰਡੀਪੈਂਡੈਂਟ ਕੋਈ ਸਰਟੀਫਿਕੇਟ ਲੈ ਕੇ ਆਏ ਹੋ ਕਿ ਤਾਂ ਸਭ ਨੇ ਵੀ ਇੱਕ ਤਰਫ ਕਹਿੰਦਾ ਕਿ ਡਿਲੀਟ ਕਰ ਦਿਓ ਫੋਟੋ ਆ ਫੇਸਬੁਕ ਤੋਂ ਉਹ ਤਾਂ ਫੋਸ ਜਿਹੜੀਆਂ ਚਲ ਗਈਆਂ ਉਹ ਤਾਂ ਸਿਰ ਦੁਨੀਆ ਚ ਗੱਲ ਪਹੁੰਚ ਚੁੱਕੀ ਹੈ ਜਿਹੜੀ ਬੰਦਾ ਨਹੀਂ ਹੋਣੀ ਸੀ ਉਹ ਹੋ ਚੁੱਕੀ ਹੈ। ਕਟਾਰੂ ਚੱਕ ਦੀ ਇੱਕ ਵਾਰੀ ਮੇਰੇ ਕੋਲ ਇਸ ਤਰ੍ਹਾਂ ਦੀ ਸੈਕਸ ਸਟੇਪ ਆਈ ਸੀ ਇੱਕ ਪੋਟੇਸ਼ਨ ਇੱਕ ਨੌਜਵਾਨ ਬੱਚੇ ਦੀ। ਬਹੁਤ ਗੰਦੀ ਅਸ਼ਲੀਲ ਵੀਡੀਓ ਸੀਗੀ। ਮੈਂ ਗਵਰਨਰ ਪੰਜਾਬ ਕੋ ਗਿਆ ਉਸ ਵਕਤ। ਗਵਰਨਰ ਪੰਜਾਬ ਨੇ ਚੰਡੀਗੜ੍ਹ ਦੀ ਫੋਰੈਂਸਿਕ ਲੈਬ ਤੋਂ ਉਸ ਨੂੰ ਵੈਰੀਫਾਈ ਕਰਾਇਆ। ਉਹ ਠੀਕ ਪਾਈ ਗਈ। ਉਹ ਗੱਲ ਲੱਗ ਗਿਆ ਕਿ ਭਗਵੰਤ ਮਾਨ ਨੇ ਕਟਾਰੂ ਚੱਕ ਨੂੰ ਅੱਜ ਤੱਕ ਰੱਖਿਆ ਉਹ ਇਹਨਾਂ ਨੂੰ ਮੁਬਾਰਕਬਾਦ ਹਿੰਮਤ ਨਹੀਂ ਰੱਖੀ ਕਿ ਭਗਵੰਤ ਮਾਨ ਨੂੰ ਪੁੱਛਿਆ ਜਾਵੇ ਤੇ ਆਮ ਆਦਮੀ ਪਾਰਟੀ ਨੂੰ ਕਿ ਭਈ ਇਹ ਜਿਹੜੀ ਵੀਡੀਓ ਆਈ ਆ ਕਿ ਤੁਸੀਂ ਇਹਦੀ ਕੋਈ ਜਾਂਚ ਕਰਾ ਕੇ ਕੋ ਲੋਕਾਂ ਦੇ ਡੋਮੇਨ ਵਿੱਚ ਸਰਟੀਫਿਕੇਟ ਰੱਖ ਸਕਦੇ ਕਿਸੇ ਦਿਨ ਪੁੱਛਿਆ ਮੈਂ ਬੜੇ ਅੱਸੇ ਤੋਂ ਚੱਕ ਰਿਹਾ ਮਸਲਾ 144 ਟੋ요ਟਾ ਹਾਈਲੈਕਸ ਗੱਡੀਆਂ ਹੋਮ ਡਿਪਾਰਟਮੈਂਟ ਪੰਜਾਬ ਹੋਮ ਮਿਨਿਸਟਰ ਕੌਣ ਹੈ ਭਗਵੰਤ ਮਾਨ ਹੈ ਬਿਲਿੰਗ ਦੇ ਨਾਮ ਤੇ ਡੀਜੀਪੀ ਦੇ ਨਾਮ ਤੇ ਤੁਸੀਂ ਤੇ ਮੈਂ ਅਗਰ ਇਹ ਹੀ ਗੱਡੀ ਟੋ요ਟਾ ਹਾਈਲੈਕਸ ਲੈਂਦੇ ਜੇ ਕਿਉਂਕਿ ਬਹੁਤ ਮਹਿੰਗੀ ਗੱਡੀਆਂ ਤੇ ਵਿਕਦੀ ਨਹੀਂ ਗਈ 10 ਤੋਂ 15 ਲੱਖ ਰੁਪਿਆ ਹਰ ਗੱਡੀ ਦੇ ਪਿੱਛੇ ਕਮਿਸ਼ਨ ਮਿਲਦਾ ਇਹਦੇ ਬਿੱਲ ਸਾਡੇ ਕੋਲ ਆ ਪੁਕਤਾ ਲੇਕਿਨ ਪੰਜਾਬ ਸਰਕਾਰ ਨੇ ਜਦੋਂ 144 ਗੱਡੀਆਂ ਲਈਆਂ ਇੱਕ ਨਵੇਂ ਪੈਸੇ ਦਾ ਉਹਦੇ ਤੋਂ ਉਹਨਾਂ ਤੋਂ ਡਿਸਕਾਊਂਟ ਨਹੀਂ ਮੰਗਿਆ 100% ਪੇਮੈਂਟ ਕੀਤੀ ਤੇ ਯੋਡਾ ਕਰਲੋਸਰ ਕੰਪਨੀ ਨੂੰ ਇਹਦਾ ਮਤਲਬ ਹੈ ਕਿ ਉਹ ਪੈਸੇ ਸਾਰੇ ਸਰਕਾਰ ਦੇ ਖਜ਼ਾਨੇ ਦੇ ਤੁਹਾਡੇ ਤੇ ਮੇਰੇ ਦੇਤੇ ਤੇ ਕਿੱਕਬੈਕ ਵਿੱਚ ਕਮਿਸ਼ਨ ਕਮਾਏਗਾ 15 ਤੋਂ 20 ਕਰੋੜ ਰੁਪਏ ਦੇ ਕਮਿਸ਼ਨ ਦੀ ਇਹਦੇ ਵਿੱਚ ਹੈ ਅੱਜ ਲਿੰਕ ਰੋਡਸ ਦਾ بڑے بڑے ਘੁਟਾਲੇ ਆਏ ਠੇਕੇਦਾਰਾਂ ਨੇ ਸਾਹਮਣੇ ਆਣ ਕੇ ਕਹਿੰਦਾ ਕਿ ਇਹਨਾਂ ਨੇ ਆਮ ਆਦਮੀ ਪਾਰਟੀ ਨੇ ਟਿਲ ਮੇਡ ਪਾਲਿਸੀ ਕਰਕੇ ਜਿੰਨੇ ਛੋਟੇ ਠੇਕੇਦਾਰ ਸੀ ਸਾਰੇ ਕੱਢ ਦਿੱਤੇ ਬਾਹਰ ਦ ਲਿੰਕ ਰੋਡ ਤੁਸੀਂ ਦੇਖ ਰਹੇ ਹੋ ਪਿੰਡਾਂ ਚ ਬਣ ਰਹੀਆਂ ਹਲੇ ਬਣਾ ਕੇ ਜਾਂਦੇ ਨੇ ਤੇ ਹੱਥਾਂ ਨਾਲ ਚੱਕੀ ਆਉਂਦੇ ਰੁਕੀ ਇਹ ਵੀ ਖੁਲਾਸਾ ਤੁਸੀਂ ਸਾਰਿਆਂ ਨੇ ਦਿੱਤਾ ਪ੍ਰਬੰਧਕਾਨ ਦਾ ਰੋਲਾ ਪੈ ਰਿਆ ਗੁਰਚੇਤ ਚਿਤਕਾਰ ਉਹ ਛੋਟਾ ਮੋਟਾ ਬੰਦਾ ਨਹੀਂਗਾ ਪ੍ਰਸਿੱਧ ਕਲਾਕਾਰ ਹੈ ਪੰਜਾਬ ਦਾ ਉਹਨੇ ਕਿਹਾ ਕਿ 2800 ਕਿਲਾ ਪ੍ਰਬੰਧਕਾਨ ਨੇ ਆਸਟ੍ਰੇਲੀਆ ਸ਼ਹਿਰ ਪਰਸ ਦੇ ਇਲਾਕੇ ਦੇ ਵਿੱਚ ਖਰੀਦਿਆ ਹੈ ਕਿਸੇ ਆਪੋਜੀਸ਼ਨ ਦੇ ਆਦਮੀ ਨੇ ਪੁੱਛਣ ਦੀ ਕੋਸ਼ਿਸ਼ ਕੀਤੀ ਵੀ ਇਹ ਜਿਹੜਾ 2800 ਕਿਲੇ ਦੀ ਕੋਈ ਜਾਂਚ ਹੋਣੀ ਚਾਹੀਦੀ ਮੈਂ ਇਹ ਪੁੱਛਿਆ ਸੀਗਾ ਕਿ ਗਵਰਨਮੈਂਟ ਵਾਈਟ ਪੇਪਰ ਜਾਰੀ ਕਰੇ ਕਿ ਪ੍ਰਬੰਧਕਾਨ ਦੇ ਮਦਰ ਇੱਕ ਰਿਟਾਇਰਡ ਟੀਚਰ ਦੇ ਘਰ ਬੜੀ ਇੱਕ ਹਾਊਸ ਵਾਈਫ 11ਵਾਂ ਵਾਰ ਆਸਟ੍ਰੇਲੀਆ ਗਈ ਹੈ ਫਰਸਟ ਕਲਾਸ ਵਿੱਚ ਟ੍ਰੈਵਲ ਕੀਤਾ ਕੋਈ ਉਹਦੇ ਚ ਸਰਕਾਰ ਵਾਈਟ ਪੇਪਰ ਜਾਰੀ ਕਰੇਗੀ ਕਿ ਇਕੱਧਰੀ ਜਾਂਦੇ ਨੇ ਭਗਵੰਤ ਮਾਨ ਦੀਆਂ ਜੁੱਤੀਆਂ ਦੀ ਰਾਖੇ ਪੁਲਿਸ ਵਾਲੇ ਦੋ ਖੜੇ ਕੀਤੇ ਕੋਈ ਬਹੁਤ ਕੀਮਤੀ ਜੁੱਤੀ ਸੀ ਸ਼ਾਇਦ 3.5 ਲੱਖ ਰੁਪਏ ਦੇ ਬੂਟ ਪਾਇਓ ਸੀ ਆਮ ਜੇ ਬੰਦਿਆਂ ਨੇ ਕਿਸੇ ਆਪੋਜੀਸ਼ਨ ਦੇ ਆਰਮੀ ਲੀਡਰ ਨੇ ਉਹਨੂੰ ਟਵੀਟ ਕਰਨ ਦੀ ਕੋਸ਼ਿਸ਼ ਕੀਤੀ ਜਾਂ ਚਲੋ ਸੋਸ਼ਲ ਮੀਡੀਆ ਤੇ ਪੁੱਛਣ ਦੀ ਕੋਸ਼ਿਸ਼ ਕੀਤੀ ਤੁਸੀਂ ਕਹਿੰਦੇ ਆਂ ਅਸੀਂ ਕੱਟੜ ਮਾਨਦਾਰ ਤੇ ਆਮ ਜੇ ਬੰਦੇ ਆਂ ਵੀ 3.5 ਲੱਖ ਰੁਪਏ ਦੇ ਤੁਸੀਂ ਬੂਟ ਪਾਈ ਫਿਰਦੇ ਹੋ ਇਸ ਤੋਂ ਇਲਾਵਾ ਇੰਨੇ ਰੈਗੂਲਰ ਇਸ਼ੂਜ਼ ਆ ਰਹੇ ਨੇ ਪੰਜਾਬ ਦੇ ਵਿੱਚ ਪਾਣੀਆਂ ਦੇ ਮੁੱਦੇ ਨੇ ਜੋ ਪੋਲੂਸ਼ਨ ਫੈਲਾਈ ਜਾ ਰਹੀ ਆ ਵੱਡੇ ਕਾਰਪੋਰੇਟ ਤੇ ਇੰਡਸਟਰੀਅਲ ਹਾਊਸਾਂ ਤੋਂ ਲੋਕਾਂ ਨੂੰ ਜ਼ਹਿਰ ਫਲਾਇਆ ਜਾ ਰਿਹਾ ਅਨਫੋਰਚੂਨੇਟਲੀ ਕਿਸੇ ਆਪੋਜੀਸ਼ਨ ਲੀਡਰ ਨੇ ਇਸ ਗੱਲ ਨੂੰ ਪੁੱਛਣ ਦੀ ਕੋਸ਼ਿਸ਼ ਨਹੀਂ ਕੀਤੀ ਹਾਂ ਕੌਣ ਪੁੱਛਦੇ ਨੇ ਜਿਹੜੇ ਐਕਟਿਵਿਸਟ ਨੇ ਪੰਜਾਬ ਦੇ ਕੋਈ ਪਾਣੀਆ ਦਾ ਐਕਟਿਵਿਸਟ ਬਣ ਗਿਆ ਕੋਈ ਆਰਟੀਜ ਦਾ ਐਕਟਿਵਿਸਟ ਬਣ ਗਿਆ ਕੋਈ ਕਿਸੇ ਨੇ ਕੋਈ ਮੁੱਦਾ ਚੱਕ ਲਿਆ ਔਰ ਸੋਸ਼ਲ ਮੀਡੀਆ ਤੇ ਬੈਠੇ ਜਿਹਨੂੰ ਨੈਟਿਜ਼ਨਸ ਕਹਿੰਦੇ ਨੇ ਆਪਾਂ ਸਿਟੀਜ਼ਨਸ ਨਹੀਂ ਨੈਟਿਜ਼ਨਸ ਤੇ ਲੋਕ ਇਸਤੇਮਾਲ ਕਰਦੇ ਨੇ ਉਹ ਹੋਰ ਸਰਕਾਰ ਨੂੰ ਸਵਾਲ ਪੁੱਛਦੇ ਨੇ ਔਰ ਇਹਨਾਂ ਦੀ ਅਕਾਉਂਟੇਬਿਲਟੀ ਹੋਲਡ ਕਰਦੇ ਤੇ ਲੋਕਾਂ ਨੂੰ ਲੱਗਿਆ ਕਿ ਜਿਹੜਾ ਕੰਮ ਆਪੋਜੀਸ਼ਨ ਦਾ ਸੀਗਾ ਬਈ ਇਹ ਤਾਂ ਕੰਮ ਹੋਰ ਲੋਕ ਕਰਦੇ ਨੇ ਤੇ ਫਿਰ ਕੀ ਜ਼ਰੂਰੀ ਹੈ ਕਿ ਆਪੋਜੀਸ਼ਨ ਨੂੰ ਅਸੀਂ ਵੋਟ ਪਾਈਏ ਫਿਰ ਅਸੀਂ ਕਿਉਂ ਨਾ ਸਿੱਧਾ ਸਰਕਾਰ ਨੂੰ ਵੋਟ ਪਾ ਦਈਏ ਇਹ ਵੀ ਇੱਕ ਬਹੁਤ ਵੱਡਾ ਫੈਕਟਰ ਹੈ ਤੇ ਮੈਂ ਉਮੀਦ ਕਰਦਾ ਕਿ ਆਪੋਜੀਸ਼ਨ ਤਮਾਮ ਔਰ ਸਾਡੀ ਪਾਰਟੀ ਦੇ ਲੀਡਰ ਬਿਲਕੁਲ ਨਿਚੇਕ ਹੋ ਕੇ ਨਡਰ ਹੋ ਕੇ ਅੱਖ ਚ ਅੱਖ ਪਾ ਕੇ ਇਸ ਗੱਲ ਦਾ ਹਰ ਪੰਜਾਬ ਨਾਲ ਕੀਤੀ ਗਈ ਤੱਕੇਸ਼ਾਈ ਹਰ ਪੰਜਾਬ ਦੇ ਨਾਲ ਕੀਤੀ ਗਈ ਬੇਇਨਸਾਫੀ ਚਾਹੇ ਉਹ ਸਿੱਖਾਂ ਨਾਲ ਬੇਇਨਸਾਫੀ ਆ ਚਾਹੇ ਉਹ ਕਿਸਾਨਾਂ ਨਾਲ ਬੇਇਨਸਾਫੀ ਆ ਚਾਹੇ ਉਹ ਦੁਕਾਨਦਾਰਾਂ ਨਾਲ ਬੇਇਨਸਾਫੀ ਆ ਚਾਹੇ ਉਹ ਗੁਰਦਵਾਰਿਆਂ ਨਾਲ ਬੇਇਨਸਾਫੀ ਆ ਉਹਦਾ ਜਵਾਬ ਪ੍ਰਬੰਧਨ ਨੂੰ ਦੇਣਾ ਪਵੇਗਾ ਇੱਥੇ ਮੇਨਸਟ੍ਰੀਮ ਵੀ ਚੁੱਪ ਹੋ ਗਿਆ ਅੰਤ ਮੀਡੀਆ ਜਿਸ ਕਦੀ ਕਿਸੇ ਮੀਡੀਆ ਨੂੰ ਪੁੱਛਿਆ ਕਿ ਕਾਦੂ ਚੱਕਰ ਬਾਰੇ ਪ੍ਰਬੰਧਨ ਤੁਹਾਡਾ ਕੀ opinion ਹੈ ਤੁਸੀਂ ਕਿਉਂ ਨਹੀਂ ਐਕਸ਼ਨ ਲਾਇਆ ਡੀਆਈਸੀ ਪੁੱਲਰ ਜਿਹਨੂੰ ਸੀਬੀਆਈ ਦਾ ਫਰਸਟ ਕੇਸ ਆਣ ਕੇ ਦਿੱਲੀੋਂ ਤੁਹਾਡੀ ਬੇਜੇਦਨਸ ਜੇ ਤੁਸੀਂ ਕਹਿੰਦੇ ਸਾਡਾ ਚੌਕਸੀ ਵਿਭਾਗ ਆ ਇਹ ਕਿਉਂ ਫੇਲ ਹੋ ਗਈ ਤੁਸੀਂ ਇਸ ਨੂੰ ਕਿਉਂ ਨਹੀਂ ਫੜਿਆ ਕਿਸ ਨੇ ਪੁੱਛਿਆ ਕਿ ਤੁਸੀਂ ਟヨタ ਹਾਈਲਕਸ ਦੀ 144 ਗੱਡੀਆਂ ਦਾ ਇਲਜ਼ਾਮ ਲੱਗਿਆ ਕਿ ਤੁਸੀਂ 15-20 ਕਰੋੜ ਰੁਪਏ ਖਾ ਗਏ ਕਿਸ ਨੇ ਕਿਸੇ ਮੀਡੀਆ ਨੇ ਮਾਈਕ ਰੱਖ ਕੇ ਭਗਵੰਤ ਮਾਨ ਨੂੰ ਪੁੱਛਿਆ ਕਿਸੇ ਮੇਨਸਟ੍ਰੀਮ ਮੀਡੀਆ ਨੇ ਭਗਵੰਤ ਨੂੰ ਪੁੱਛਿਆ ਕਿ ਤੁਹਾਡੀ ਜਿਹੜੀ ਸਿਕਸਟੇਪਾਈ ਸੀ ਇਹਦੀ ਫੋਰੈਂਸਿਕ ਲੈਬ ਤੋਂ ਤੁਸੀਂ ਜਾਂਚ ਕਿਉਂ ਨਹੀਂ ਕਰਵਾਈ ਜਾਂ ਹੋਰ ਜਿਹੜੇ ਮੁੱਦੇ ਆਏ ਨੇ ਪੰਜਾਬ ਦੇ ਵਿੱਚ ਇਹਦੇ ਵਿੱਚ ਅਗਰ ਆਪੋਜੀਸ਼ਨ ਆਪਣੇ ਰੋਲ ਅਦਾ ਕਰਨ ਵਿੱਚ ਪਿੱਛੇ ਰਹਿ ਰਹੀ ਆ ਤਾਂ ਮੈਨੂੰ ਦੁੱਖ ਤੇ ਅਫਸੋਸ ਆ ਰਿਹਾ ਪੈਂਦਾ ਕਿ ਜਮਹੂਰੀਅਤ ਦਾ ਚੌਥਾ ਸਤੰਭ ਜਿਵੇਂ ਅਸੀਂ ਮੀਡੀਆ ਕਹਿੰਦੇ ਇੰਡੀਪੈਂਡੈਂਟ ਮੀਡੀਆ ਉਹ ਵੀ ਫੇਲ ਹੋ ਰਿਹਾ ਵਾ ਉਹ ਨਹੀਂ ਪੁੱਛ ਰਿਆ ਔਰ ਮੇਰਾ ਖਿਆਲ ਆ ਕਿ ਰੂਟੀਨ ਜਿਹਾ ਖਬਰਾਂ ਲਾ ਕੇ ਤੇ ਵਨ ਵੇ ਸਪੀਚ ਕਰਕੇ ਉਹਨਾਂ ਨਹੀਂ ਜਾਂਦੇ ਨੇ ਔਰ ਇਹਦੇ ਵਿੱਚ ਮੈਂ ਦਾਤ ਦੇਣਾ ਚਾਹੂੰਗਾ ਜਿਹੜਾ ਅਨਕੈਨਿਕ ਇੰਡੀਪੈਂਡੈਂਟ ਮੀਡੀਆ ਜਦੋਂ ਉਹਨੂੰ ਬਤਮਾਨ ਕਹਿੰਦਾ ਹੈ ਕਿ ਇਹਨਾਂ ਨੂੰ ਕੁਝ ਕੀ ਕਿਹਾ ਸੀ ਉਹਨੇ ਕਿ ਟੁਕੜੇ ਬੁਰਕੀਆਂ ਪੈ ਗਈਆਂ ਹੋਣਗੀਆਂ ਰਤਨਦੀਪ ਸਿੰਘ ਢਾਹੇਵਾਲ ਵਰਗੇ ਬੰਦੇ ਮਨਿੰਦਰਜੀਤ ਸਿੰਘ ਸਿੱਧੂ ਵਰਗੇ ਈਵਨ ਲੋਕਨਾਥ ਬੜੇ ਸੁਪਿੰਦਰ ਸਿੱਧੂ ਵਰਗੇ ਅਖਰ ਚੈਨਲ ਆ ਗਏ ਆਮ ਸੌਰੀ ਅਗਰ ਮੇਰੇ ਕੋ ਕੋ ਨਾਮ ਰਹਿ ਗਿਆ ਹੋਗਾ ਜਸ ਆਰਐਮਪੀ ਟੈਲੀਵਿਜ਼ਨ ਵਰਗੇ ਜਾਂ ਇਸ ਤਰ੍ਹਾਂ ਦੇ ਸਤਕਾਰਯੋਗ ਸਾਡੇ ਹੋਰ ਬਹੁਤ ਸਾਰੇ ਚੈਨਲਸ ਨੇ ਸਾਡੇ ਜੇ ਚੈਨਲਸ ਨੇ ਮੈਂ ਦੇਖਦਾ ਹਾਂ ਪੰਜਾਬੀ ਲੋਕ ਪੰਜਾਬੀ ਲੋਕ ਚੈਨਲ ਜਾਂ ਇਸ ਤਰ੍ਹਾਂ ਦੇ ਹੋਰ ਬਹੁਤ ਸਾਰੇ ਅੱਛੇ ਜਿਹੜੇ ਡਿਸਕਸ਼ਨ ਕਰਦੇ ਨੇ ਫੇਰ ਜੀ ਇਸੇ ਮੀਡੀਆ ਨੇ ਆਰਗੈਨਿਕ ਮੀਡੀਆ ਨੇ ਪੰਜਾਬ ਦੇ ਲੋਕਾਂ ਦੀ ਗੱਲ ਚੱਕੀ ਹੋਈ ਹੈ ਜਿਹੜੀ ਅਸਲ ਵਿੱਚ ਚੱਕਣੀ ਚਾਹੀਦੀ ਸੀ ਜਿਹੜੀ ਮੇਨਸਟ੍ਰੀਮ ਮੀਡੀਆ ਉਹ ਜਿਹੜੇ ਬਟੇ ਬਟਿਆਖ ਵਾਰਾਂ ਨੇ ਨੈਸ਼ਨਲ ਚੈਨਲਸ ਨੇ ਲੇਕਿਨ ਅਨਫੋਰਚੂਨੇਟਲੀ ਉਹਨਾਂ ਨਹੀਂ ਠੀਕ ਆ ਸੋ ਗੱਲ ਥੋੜੀ ਲੰਬੀ ਹੋ ਗਈ ਆ ਤਾਂ ਮੈਂ ਸਿਰਫ ਆਪਣੇ ਵਰਕਰਸ ਤੇ ਜੀਐਡਜ਼ ਨੂੰ ਕਹੂੰਗਾ ਕਿ ਤਗੜੇ ਹੋ ਜੋ ਕੋਈ ਗੱਲ ਨਹੀਂ ਜਿੱਤਾਂ ਤੇ ਹਾਰਾਂ ਜ਼ਿੰਦਗੀ ਦਾ ਹਿੱਸਾ ਨੇ ਮੈਂ ਆਪਣੀ ਜ਼ਿੰਦਗੀ ਤਿੰਨ ਵਾਰੀ ਹਾਰਿਆ ਹਾਂ ਤੁਹਾਡੇ ਸਾਹਮਣੇ ਖੜਾ ਇੱਥੇ ਔਰ ਇਸ ਤਰ੍ਹਾਂ ਨਾਲ ਜਿੱਤਾਂ ਹਾਰਾਂ ਬਣੀਆਂ ਹੋਈਆਂ ਨੇ ਲੇਕਿਨ ਹਾਰ ਕੇ ਡੀਮੋਟਿਵੇਟ ਹੋ ਕੇ ਘਰ ਬੈਣਾ ਘਬਰਾ ਜਾਣਾ ਇਹ ਕੋਈ ਇਸ ਗੱਲ ਦਾ ਹੱਲ ਨਹੀਂਗਾ ਆਪਾਂ ਸਭ ਨੇ ਪੰਜਾਬ ਦੇ ਸੂਬੇ ਦੇ ਹਕੂਕ ਲਈ ਪੈਰਾ ਦੇਣਾ ਵਾ ਪੰਜਾਬ ਦੇ ਹਰ ਵਰਗ ਦੇ ਲੋਕਾਂ ਦੇ ਨਾਲ ਖੜਨਾ ਵਾ ਔਰ ਆਪਾ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ 'ਚ ਇੱਕ ਅੱਛਾ ਰੋਡ ਮੈਪ ਆਊਟਲਾਈਨ ਕਰਕੇ ਲੋਕਾਂ ਨੂੰ ਦੱਸਣਾ ਕਿ ਆ ਸਾਡੀ ਇੱਕ ਸੋਚ ਤੇ ਵਿਚਾਰ ਧਾਰਾ ਵਾ ਫਿਰ 2027 ਦਾ ਨਤੀਜਾ ਜਿਹੜਾ ਨਿਕਲੇਗਾ ਠੀਕ ਹੈ ਸਾਡੇ ਹੱਕ 'ਚ ਜਾਵੇ ਸਾਡੇ ਹੌਲ 'ਚ ਜਾਵੇ ਔਰ ਆਕਾਲਪੁਰ ਵਾਹਿਗੁਰੂ ਈਸ਼ਵਰ ਅੱਲਾ ਤੇ ਗॉड ਦੀ ਮਰਜ਼ੀ ਹੈ ਜਾਂ ਲੋਕਾਂ ਦੀ ਮਰਜ਼ੀ ਹੈ ਲੇਕਿਨ ਜੇ ਅੱਜ ਇਹ ਕਹਿਣਾ ਕਿ ਕਾਨੂੰਨੀ ਚੋਣ ਜਿੱਤ ਲਈ ਜੇ ਸਿੱਧਾ ਇਹ ਹੋ ਗਿਆ ਕਿ ਤਾਂ ਆਉਣ ਵਾਲੇ ਦਿਨਾਂ 'ਚ ਇਹ ਸਬੂਤ ਛੇਤੀ ਮਿਲਨੇ ਸ਼ੁਰੂ ਹੋ ਜਾਣਗੇ ਕਿ ਕਿਵੇਂ ਲੋਕ ਇਸ ਫਜ਼ੂਲ ਸਰਕਾਰ ਦਾ ਜਿਹੜੀ ਸਰਕਾਰ ਨੇ ਸਾਡੇ ਮਤਲਬ 4 ਲੱਖ ਕਰੋੜ ਦਾ ਕਰਜ਼ਾ ਚੜਦਾ ਹੈਲੀਕਾਪਟਰਾਂ ਜਹਾਜ਼ਾਂ ਤੋਂ ਉੱਤਰਦੇ ਜਿਹੜੇ ਕਹਿੰਦੇ ਸੀ ਦਾ ਵੀਆਈਪੀ ਕਲਚਰ ਦੇ ਖਰਾਬ ਹਰ ਹਜ਼ਾਰ ਹਜ਼ਾਰ ਗੱਮ ਲੈ ਕੇ ਹੁਟਰ ਮਾਰ ਕੇ ਘੁੰਮਦੇ ਨੇ ਇਹਦਾ ਖੁਲਾਸਾ ਤੁਹਾਨੂੰ ਜਲਦ ਇਹਨਾਂ ਦੀਆਂ ਤਸਵੀਰਾਂ ਪਹਿਲੇ ਹੀ ਬਹੁਤ ਆ ਗਈਆਂ ਲੇਕਿਨ ਬਾਕੀ ਆਉਂਦੀਆਂ ਅਗਲੇ ਸਾਲ 2026 ਵਿੱਚ ਲੋਕੀ ਬਹੁਤ ਡਟ ਕੇ ਇਸ ਸਾਰੀ ਗੱਲ ਦਾ ਦੋਸ਼ ਕਰਨਗੇ ਸੋ ਤੁਸੀਂ ਸਾਰੇ ਮੇਰੇ ਨਾਲ ਜੁੜੇ ਹੋ ਅਗਰ ਤੁਹਾਨੂੰ ਲੱਗੀਆਂ ਕਿੰਨਾਂ ਮੇਰੀਆਂ ਠੀਕ ਨੇ ਤਾਂ ਮੈਂ ਤਾਂ ਤੁਹਾਡਾ ਮੋਰਲ ਬੂਸਟ ਕਰਨ ਵਾਸਤੇ ਹਾਜ਼ਰ ਹਾਂ ਇਧਰੋਂ ਕਿਤੇ ਹੀ ਵੱਧ ਮੁਸ਼ਕਲਾਂ 'ਚ ਮੇਰੇ ਸਾਡਾ ਪਰਿਵਾਰ ਮੇਰੇ ਪਿਤਾ ਜੀ ਸਰਦਾਰ ਸੁਜਿੰਦਰ ਸਿੰਘ ਔਰ ਐਨੇ ਸਲਾਕੇ ਇਥੇ ਨਹੀਂ ਅ ਅਗਰ ਤਲਾ ਤ੍ਰਿਪੁਰਾ ਦੀ ਜੇਲ੍ਹ ਚ ਪੂਰਾ ਸਾਲ ਹਜ਼ਾਰੀ ਬਾਗ ਔਰ ਪਤਾ ਨਹੀਂ ਫਤਿਹਪੁਰ ਸਿਕਰੀ ਕਿਉਂਜਰ ਉੜੀਸਾ ਚ ਤਿਹਾਰ ਜੇਲ੍ਹ ਵਿੱਚ ਕਦੇ ਇਹਨਾਂ ਨੇ ਨਹੀਂ ਮੇਰੇ ਪਿਤਾ ਜੀ ਨੇ ਬਹੁਤ ਸਾਰੇ ਉਸ ਵਕਤ ਲੋਕਾਂ ਨੇ 80 ਤੇ 90 ਦੇ ਦਹਾਕੇ ਵਿੱਚ ਦਰਦ ਤੇ ਤਸ਼ੱਦਦ ਸਿਆ ਲੇਕਿਨ ਉਹ ਘਬਰਾਏ ਤਾਂ ਨਹੀਂ ਡਰਦੇ ਤਾਂ ਨੇ ਥਰੇ ਜਾਂਦੇ ਨੇ ਸਾਰੇ ਮੈਂ ਤਾਂ ਆਪਣੀ ਮਿਸਾਲ ਦਿੱਤੀ ਕਿ ਇੰਨੀ ਵਾਰ ਹਾਰਨ ਤੋਂ ਬਾਅਦ ਮੈਂ ਖੜਾ ਆ ਚਲੋ ਕੋਈ ਗੱਲ ਲੱਗਿਆ ਕਿ ਉਸ ਪ੍ਰਮਾਤਮਾ ਨੇ ਵਾਹਿਗੁਰੂ ਨੇ ਮੇਰੇ ਵਾਸਤੇ ਕੀ ਰੱਖਿਆ ਉਹ ਲੱਗ ਗਿਆ ਪਰ ਮੈਂ ਆਪਣਾ ਕੰਮ ਤੇ ਆਪਣੀ ਜਿਹੜੀ ਅ ਜੋ ਮੈਨੂੰ ਜ਼ਿੰਮੇਵਾਰੀ ਮਿਲੀ ਹੈ ਬਤੌਰ ਵਿਧਾਇਕ ਇੱਕ ਆਪੋਜੀਸ਼ਨ ਦੇ ਉਹ ਮੈਂ ਕੰਮ ਆਪਣਾ ਪੂਰਾ ਕਰਨ ਦੀ ਕੋਸ਼ਿਸ਼ ਕਰ ਰਿਹਾ ਹਾਂ ਸੋ ਅਗਰ ਠੀਕ ਲੱਗਿਆ ਗੱਲਾਂ ਤਾਂ ਮੈਂ ਵਾਰਤूबर ਸ਼ੇਅਰ ਕਰਨਾ ਮੈਂ ਨਾਮ ਵਰਨਾ ਜੋਨਲੀ ਤੁਹਾਡਾ ਸਾਰਿਆਂ ਦਾ ਧੰਨਵਾਦ ਆਪਾਂ ਸਾਰਿਆਂ ਨੇ ਤਗੜੇ ਹੋ ਕੇ ਆਪਣੇ ਸੂਬੇ ਲਈ ਨੂੰ ਅੱਗੇ ਵੀ ਲੈ ਕੇ ਜਾਣਾ ਤੇ ਦੇ ਲਈ ਡਾਣਾ ਪੈਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਉਸ ਤੋਂ ਵੀਡੀਓ ਨੂੰ ਫੇਰ ਕਰਕੇ ਚੈਨਲ ਨੂੰ ਲਾਈਕ ਫੋਲੋ ਐਂਡ ਸਬਸਕ੍ਰਾਈਬ ਕਰਿਓ ਤੁਸੀਂ ਦੇਖ ਰਹੇ ਸੀ ਇਨਸਾਫ ਟਾਈਮ ਟੀਵੀ ਜਲਾਲਪੁਰਾ ਧੰਨਵਾਦ